ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਆਪਾਂ ਗੱਲ ਕਰਦੇ ਹਾਂ ਜੇ ਚੌਵੀ ਹਜ਼ਾਰ ਸਵਾਸਾਂ ਦੀ, ਆਪਣੇ ਡੇਲੀ ਦਾ ਚੌਵੀ ਹਜ਼ਾਰ ਸਵਾਸ ਆਪਾਂ ਜਿਹੜੇ ਲੈ ਕੇ ਖਰਚ ਕਰ ਦਿੰਦੇ ਆਂਗੇ, ਵੇਸਟ ਚਲੇ ਜਾਂਦੇ ਨੇ ਆਪਣੇ, ਹਨਾ ਜੀ। ਅੱਜ ਆਪਾਂ ਗੱਲ ਕਰਦੇ ਹਾਂ ਉਹਨਾਂ ਦੀ। ਕਈਆਂ ਨੂੰ ਸੁਖਮਨੀ ਸਾਹਿਬ ਜੀ ਦਾ ਪਾਠ ਪੜ੍ਹਨਾ ਆਉਂਦਾ, ਕਈਆਂ ਨੂੰ ਨਹੀਂ ਪੜ੍ਹਨਾ ਆਉਂਦਾ ਹੈਗਾ ਗਾ। ਮਤਲਬ ਕਿ ਵੀ ਜਿਨ੍ਹਾਂ ਨੂੰ ਨਹੀਂ ਪੜ੍ਹਨਾ ਆਉਂਦਾ, ਆਪਾਂ ਚੌਵੀ ਹਜ਼ਾਰ ਆਪਾਂ ਵਾਹਿਗੁਰੂ ਦਾ ਨਾਮ ਤਾਂ ਸਿਮਰ ਸਕਦੇ ਹਾਂ ਸਾਰੇ ਦਿਨ ਵਿੱਚ, ਤਾਂ ਕਿ ਜੋ ਆਪਾਂ ਆਪਣੇ ਤੋਂ ਵਾਹਿਗੁਰੂ ਕੱਲ੍ਹ ਨੂੰ ਉਸ ਦਾ ਹਿਸਾਬ ਮੰਗੇ ਤਾਂ ਆਪਾਂ ਦੇ ਸਕੀਏ ਸੌਖੇ ਤਰੀਕੇ ਨਾਲ। ਇਸ ਲਈ ਆਪਾਂ ਨੂੰ ਸਾਰੇ ਦਿਨ ਵਿੱਚ ਦੀ ਚੌਵੀ ਹਜ਼ਾਰ ਵਾਹਿਗੁਰੂ ਦਾ ਜਾਪ ਕਰਿਆ ਕਰੋ ਜੀ, ਤਾਂ ਜੇ ਇਸ ਇਸ ਨਾਲ ਆਪਣੀ ਜਿਹੜੀ ਮਨ ਦੀ ਮੈਲ ਆ ਗਈ ਉਹ ਉਤਰ ਸਕੇ ਜੀ, ਤੇ ਆਪਾਂ ਵਾਹਿਗੁਰੂ ਦਾ ਨਾਮ ਵੀ ਸਿਮਰ ਸਕੀਏ ਜੀ, ਹਨਾ। ਤੇ ਵੀ ਆਪਣਾ ਲਗਾਵ ਹੈ ਜਿਹੜਾ ਵਾਹਿਗੁਰੂ ਵਾਹਿਗੁਰੂ ਕੰਨੀ ਵੱਧ ਸਕੀ ਵੱਧ ਸਕੇ ਜੀ। ਕਈ ਹੁਣ ਆਪਾਂ ਐਂ ਕਰਦੇ ਵੀ ਜਿਹੋ ਜਿਹੀ ਚੀਜ਼ ਆਪਾਂ ਦੇਖਦੇ ਹਾਂ, ਆਪਣਾ ਕਿਉਂਕਿ ਮਾਇੰਡ ਵੀ ਉੱਦਾਂ ਦਾ ਹੋ ਜਾਂਦਾ ਹੈਗਾ ਜੀ। ਜੇ ਆਪਾਂ ਇੱਕ ਪਾਸੇ ਲਾ ਕੇ ਰੱਖਾਂਗੇ ਤਾਂ ਆਪਣਾ ਮਾਇੰਡ ਵੀ ਉੱਦਾਂ ਦਾ ਹੀ ਹੋਊਗਾ ਜੀ। ਇਸ ਕਰਕੇ ਆਪਾਂ ਨੂੰ ਸਾਰਾ ਦਿਨ ਵਾਹਿਗੁਰੂ ਵਾਹਿਗੁਰੂ ਜਪਣਾ ਚਾਹੀਦਾ ਗਾ। ਬਾਹਲਾ ਨਹੀਂ, ਆਪਾਂ ਆਪਣੇ ਤੋਂ ਜਿਹੜੇ ਚੌਵੀ ਹਜ਼ਾਰ ਸਵਾਸ ਖਰਚ ਹੁੰਦੇ ਨੇ, ਆਪਾਂ ਕੱਲ੍ਹ।